ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Simran ਦੀ rasoi 'ਚ। ਤੇ ਅੱਜ ਜੀ ਆਪਾਂ ਲੱਗੇ ਨਮਕੀਨ ਚੌਲ ਬਣਾਉਣ। ਚੌਲਾਂ ਨੂੰ ਧੋ ਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਏ ਤੇ ਇੱਧਰ ਆਪਾਂ ਲਸਣ, ਪਿਆਜ਼, ਟਮਾਟਰ ਵੀ ਸਾਰਾ ਕੁਝ ਕੱਟ ਵੱਢ ਕੇ ਤਿਆਰ ਕਰ ਲਿਆ ਏ। ਆਲੂ ਵੀ ਆਪਾਂ ਕੱਟ ਕੇ ਪਾਣੀ 'ਚ ਪਾ ਲਿਆ, ਮਟਰ ਵੀ ਕੱਢ ਲਿਆ। ਹੁਣ ਆਪਾਂ ਚੌਲਾਂ ਨੂੰ ਤੜਕਾ ਲਾ ਲੈਂਦੇ ਹਾਂ। ਤੇਲ ਜੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ, ਲਸਣ, ਅਦਰਕ ਤੇ ਇੱਕ ਚਮਚਾ ਭਰ ਕੇ ਜੀਰੇ ਦਾ ਪਾ ਲਵਾਂਗੇ। ਲਸਣ, ਅਦਰਕ, ਹਰੀਆਂ ਮਿਰਚਾਂ ਨੂੰ ਆਪਾਂ ਭੁੰਨ ਲਿਆ ਹੈ। ਹੁਣ ਆਪਾਂ ਪਿਆਜ਼ ਪਾ ਲਵਾਂਗੇ। ਟਮਾਟਰ ਪਾ ਲੈਂਦੇ ਹਾਂ। ਟਮਾਟਰਾਂ ਦੇ ਨਾਲ ਜੀ ਆਪਾਂ ਮਸਾਲੇ ਪਾ ਲੈਂਦੇ ਹਾਂ। ਇੱਕ ਚਮਚ ਆਪਾਂ ਨਮਕ ਦਾ ਪਾ ਲਾਂਗੇ, ਅੱਧਾ ਚਮਚ ਲਾਲ ਮਿਰਚ ਦਾ ਪਾਊਡਰ, ਚਮਚ ਭਰ ਕੇ ਆਪਾਂ ਧਨੀਆ ਪਾਊਡਰ ਪਾ ਲਾਂਗੇ, ਇੱਕ ਚਮਚ ਆਪਾਂ ਬਿਰਿਆਨੀ ਮਸਾਲਾ ਪਾ ਲਾਂਗੇ। ਮਸਾਲੇ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਸਾਲੇ ਨੂੰ ਭੁੰਨਾਂਗੇ। ਮਸਾਲਾ ਜੀ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਮਟਰ ਤੇ ਆਲੂ ਪਾ ਦੇਵਾਂਗੇ। ਆਲੂ ਮਟਰ ਨੂੰ ਆਪਾਂ ਮਸਾਲੇ ਦੇ ਵਿੱਚ ਦੋ ਮਿੰਟ ਵਾਸਤੇ ਭੁੰਨ ਲੈਂਦੇ ਹਾਂ। ਆਲੂ ਮਟਰਾਂ ਨੂੰ ਜੀ ਆਪਾਂ ਮਸਾਲੇ ਦੇ ਵਿੱਚ ਭੁੰਨ ਲਿਆ ਹੈ। ਹੁਣ ਆਪਣੇ ਕੋਲ ਥੋੜ੍ਹੇ ਜਿਹੀਆਂ ਹਰੇ ਪਿਆਜ਼ ਦੀਆਂ ਭੂਕਾਂ ਇਹ ਪਾ ਲਵਾਂਗੇ। ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਂਦੇ ਹਾਂ। ਚੌਲ ਪਾ ਲਵਾਂਗੇ। ਚੌਲਾਂ ਨੂੰ ਆਪਾਂ ਪਹਿਲਾਂ ਭਿਉਂ ਕੇ ਰੱਖਿਆ ਸੀ ਤੇ ਇਹਦੇ ਵਿੱਚ ਆਪਾਂ ਡੇਢ ਕੱਪ ਪਾਣੀ ਦਾ ਪਾ ਲਵਾਂਗੇ। ਇੱਕ ਕੱਪ ਆਪਣਾ ਚੌਲਾਂ ਦਾ ਹੈ। ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ।
ਮਿਕਸ ਆਪਾਂ ਕਰਤਾ ਹੈ। ਹੁਣ ਆਪਾਂ ਗੈਸ ਸਲੋ ਕਰਕੇ ਉੱਪਰੋਂ ਢੱਕ ਦਿੰਨੇ ਆ। ਆਲੂ ਮਟਰਾਂ ਵਾਲੇ ਨਮਕੀਨ ਚੌਲ ਜੀ ਆਪਣੇ ਰਾਇਤੇ ਦੇ ਨਾਲ ਤਿਆਰ ਆ। ਜੇ ਵੀਡੀਓ ਪਸੰਦ ਆਈ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।